ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਤੁਹਾਨੂੰ ਅੱਜ ਇੱਕ ਕੇਸ ਤੇ ਲੈ ਕੇ ਆਇਆ। ਮੈਂ ਤੁਹਾਨੂੰ ਪਹਿਲਾਂ ਵੀ ਤੁਹਾਨੂੰ ਮੈਂ ਰੀਅਰ ਕੇਸ, ਵੈਸੇ ਤਾਂ ਮੈਂ ਡੇਲੀ ਬਹੁਤ ਸਾਰੇ ਕੇਸ ਦੇਖਦਾ, ਪਰ ਜਿਹੜੇ ਕੁਝ ਸਮਝਣ ਵਾਲੇ ਕੇਸ ਹੁੰਦੇ ਨੇ ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਸਮਝਣਾ ਸਮਝ ਆਪ ਸਮਝਦਾ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਦੋਸਤੋ, ਆ ਇੱਕ ਮੱਝ ਹੈ ਮੇਰੇ ਸਾਹਮਣੇ, ਮੈਂ ਹੁਣ ਰਾਤ ਅੱਠ ਦਾ ਟਾਈਮ ਹੋ ਗਿਆ। ਸੋ ਦੋਸਤੋ, ਇਹ ਜਿਹੜੀ ਮੱਝ ਹੈ ਇਹਦਾ ਪਾਰਚੂਰੇਸ਼ਨ ਦਾ ਸੂਣ ਦਾ ਟਾਈਮ ਪੂਰਾ ਹੈ, ਪ੍ਰੋਪਰ ਇਹਦਾ ਟਾਈਮ ਸੂਣ ਦਾ ਪੂਰਾ ਹੈ। ਹੁਣ ਦੋਸਤੋ ਇਹਨੂੰ ਹੋਇਆ ਕਿ ਇਹ ਸੁਬਾਹ ਦੀ ਜ਼ੋਰ ਮਾਰਦੀ ਪਈ ਹੈ, ਸੁਬਾਹ ਦੀ ਮੱਝ ਜ਼ੋਰ ਮਾਰਦੀ ਪਈ ਹੈ, ਬੱਚਾ ਨਹੀਂ ਆ ਰਿਹਾ, ਸੂ ਨਹੀਂ ਰਹੀ। ਹੁਣ ਸਾਨੂੰ ਜਿਹੜਾ ਇਸ ਮੱਝ ਦਾ ਓਨਰ ਸੀਗਾ, ਸਾਡਾ ਕਸਟਮਰ ਹੈ, ਉਹਨਾਂ ਸਾਨੂੰ ਕਾਲ ਕੀਤੀ ਹੈ ਵੀ ਡਾਕਟਰ ਸਾਹਿਬ ਮੱਝ ਨਾ ਜ਼ੋਰ ਲਾ ਰਹੀ ਹੈ ਤੇ ਬੱਚਾ ਨਹੀਂ ਆ ਰਿਹਾ। ਅਸੀਂ ਉਹਨੂੰ ਕਿਹਾ ਵੀ ਕੋਈ ਘੰਟਾ ਡੇਢ ਘੰਟਾ ਵੇਟ ਕਰ ਲਓ। ਕਈ ਵਾਰੀ ਆਪਾਂ ਹੁੰਦਾ ਵੀ ਆਪਾਂ ਜਲਦਬਾਜ਼ੀ ਨਾਲ ਬੱਚਾ ਕੱਢ ਦਿੰਦੇ ਆ, ਉਹਦੇ ਵਿੱਚ ਵੀ ਮੱਝ ਦੀ ਬੱਚੇਦਾਨੀ ਨੂੰ ਟਿਊਟਰ ਹੋ ਜਾਂਦਾ ਹੈ, ਬੱਚੇਦਾਨੀ 'ਚ ਇਨਫੈਕਸ਼ਨ ਹੋ ਜਾਂਦੀ ਹੈ। ਸੋ ਉਹ ਦੋ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਵੀ ਬੱਚਾ ਨਹੀਂ ਆਇਆ। ਸੋ ਅਸੀਂ ਹੁਣ ਆ ਕੇ ਮੱਝ ਚੈੱਕ ਕੀਤੀ ਆ ਤੇ ਇਹ ਮੱਝ ਨੂੰ ਹੁਣ ਪਤਾ ਲੱਗਿਆ ਵੀ ਇਹਦੇ ਅੰਦਰ ਹੱਥ ਪਾ ਕੇ ਵੇਖਿਆ, ਇਹਨੂੰ ਟੋਰਸ਼ਨ ਹੈ, ਫਸਟ ਸਟੇਜ ਦਾ ਇਹਨੂੰ ਵਲ ਜਿਹੜਾ ਉਹ ਬੱਚੇਦਾਨੀ ਨੂੰ ਪੈ ਚੁੱਕਿਆ। ਸੋ ਹੁਣ ਅਸੀਂ ਇਹਦਾ ਫੱਟਾ ਲਾ ਕੇ ਜਾਂ ਇਹਨੂੰ ਟੇਢੀ ਕਰਕੇ ਇਹਦਾ ਵਲ ਕੱਢ ਕੇ ਤੇ ਇਹਦਾ ਬੱਚਾ ਕੱਢਾਂਗੇ। ਕਿਸਾਨ ਭਰਾਵੋ, ਤੁਸੀਂ ਵੀ ਜਦੋਂ ਵੀ ਆਪਣੀ ਕੋਈ ਵੀ ਘਰੇ ਮੱਝ ਸੂੰਦੀ ਏ, ਚਾਹੇ ਮੱਝ ਏ ਚਾਹੇ ਗਾਂ ਏ, ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਉਹਦਾ ਸੂਣ ਦਾ ਟਾਈਮ ਪੂਰਾ ਹੈ, ਉਹ ਜ਼ੋਰ ਲਾਉਂਦੀ ਆ, ਮੈਕਸੀਮਮ ਘੰਟਾ ਜਾਂ ਦੋ ਘੰਟੇ ਵੇਟ ਕਰਿਆ ਕਰੋ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਵੀ ਮੱਝ ਨਹੀਂ ਸੂ ਰਹੀ, ਵੀ ਇਹਨੂੰ ਕੋਈ ਦਿੱਕਤ ਆ, ਤਾਂ ਉਸੇ ਵੇਲੇ ਡਾਕਟਰ ਨੂੰ ਬੁਲਾਇਆ ਕਰੋ। ਅੱਛੇ ਵਧੀਆ ਡਾਕਟਰਸ ਨੂੰ ਬੁਲਾ ਕੇ ਆਪਦੀ ਮੱਝ ਚੈੱਕਅਪ ਕਰਾਇਆ ਕਰੋ। ਵੇਖੋ, ਇਹ ਹੁਣ ਘਰੇਲੂ ਕਿਸਾਨ ਹੈ ਵਿਚਾਰਾ, ਵੀ ਛੋਟਾ ਜ਼ਿਮੀਂਦਾਰ ਆ, ਤੇ ਇਹ ਇਹਨੇ ਕਿੰਨੇ ਵਧੀਆ ਤਰੀਕੇ ਨਾਲ ਮੱਝ ਪਾਲੀ ਹੋਈ ਏ। ਹੁਣ ਇਸ ਮੱਝ ਦੇ ਵਿੱਚ ਹੁਣ ਇਹਨੂੰ ਕਈ ਬੰਦੇ ਸਲਾਹਾਂ ਵੀ ਦੇਣਗੇ ਵੀ ਪੱਲੀ ਪਾ ਕੇ ਚੱਕ ਦੇ, ਕੋਈ ਇਹਨੂੰ ਕਹਿੰਦਾ ਵੀ ਮੂਧੀ ਕਰ ਦੇ। ਹੁਣ ਜੇ ਇਹ ਗੱਲਾਂ 'ਚ ਰਹਿ ਗਿਆ ਤੇ ਇਹਦੇ ਅੰਦਰ ਬੱਚਾ ਡੈੱਡ ਹੋ ਜਾਣਾ। ਜਦੋਂ ਬੱਚਾ ਡੈੱਡ ਹੋ ਗਿਆ ਤੇ ਫਿਰ ਤੁਹਾਨੂੰ ਵੀ ਪਤਾ ਕਿ ਓਬਵੀਅਸਲੀ ਮੱਝ ਜਿਹੜੀ ਇਹ ਬਚਾਉਣੀ ਬਹੁਤ ਔਖੀ ਹੋ ਜਾਂਦੀ ਏ। ਤੁਹਾਨੂੰ ਵੀ ਪਤਾ ਵੀ ਟੋਰਸ਼ਨ ਦਾ ਕੇਸ ਕਿੰਨਾ ਮਤਲਬ ਕਿ ਡਿਫੀਕਲਟ ਕੇਸ ਹੁੰਦਾ ਹੈ। ਸੋ ਤੁਸੀਂ ਵੀ ਅੱਗੇ ਤੋਂ ਆਪਣੇ, ਕਿਉਂਕਿ ਸੂਏ ਦਾ ਟਾਈਮ ਚੱਲਦਾ ਪਿਆ, ਤੁਹਾਡੇ ਵੀ ਸਾਰਿਆਂ ਘਰੇ ਮੱਝਾਂ ਨੇ, ਗਾਵਾਂ ਨੇ, ਜਦੋਂ ਵੀ ਤੁਹਾਡਾ ਪਸ਼ੂ ਜ਼ੋਰ ਮਾਰਦਾ, ਜ਼ੋਰ ਲਾਉਂਦਾ, ਸੂਣ ਲੱਗਿਆਂ ਘੰਟਾ ਡੇਢ ਘੰਟਾ ਹੁੰਦਾ ਵੇਟ ਕਰੋ। ਜੇ ਉਹ ਨਹੀਂ ਸੂ ਰਿਹਾ ਤਾਂ ਡਾਕਟਰ ਨੂੰ ਚੈੱਕ ਕਰਵਾਓ। ਆਹ ਤੁਹਾਡੀ ਮੈਂ ਗੱਲ ਵੀ ਕਰਾਉਣਾ ਸੀ, ਆਪਣੇ ਕੋਲੇ ਮੱਝ ਦੇ ਓਨਰ ਖੜੇ ਨੇ ਵੀਰ, ਵੀ ਇਹ ਕਦੋਂ ਦੀ ਜ਼ੋਰ ਲਾਉਂਦੀ ਪਈ ਹੈ। ਤੁਸੀਂ ਵੇਖ ਲਓ ਸੁਬਾਹ ਦੀ ਤੇ ਹੁਣ ਤੁਸੀਂ ਵੇਖ ਲਓ ਕਿੰਨਾ ਟਾਈਮ ਹੋ ਗਿਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੀ ਮੱਝ ਕਦੋਂ ਕੁ ਦਾ ਜਿਹੜਾ ਇਹ ਜ਼ੋਰ ਲਾ ਰਹੀ ਹੈ?
ਇਹ ਜੀ ਸਵੇਰ ਦਾ ਹੀ।
ਇਹ ਸੂਣ ਦਾ ਟਾਈਮ ਪੂਰਾ ਹੈ ਜੀ?
ਪੂਰਾ ਜੀ।
ਕੋਈ ਇਹਨੇ ਕਢੋਲ ਕੋਈ ਕੁਛ ਕੱਢਿਆ ਜੀ?
ਕੁਛ ਨਹੀਂ ਜੀ।
ਹਾਂ ਦੋਸਤੋ, ਆ ਦੇਖੋ, ਜਿਹੜਾ ਤੁਸੀਂ ਇੱਥੋਂ ਵੀ ਇੱਕ ਗੈਸ ਲਾ ਲਿਆ ਕਰੋ ਵੀ ਇਹ ਮੱਝ ਨੂੰ ਵਲ ਪੈ ਗਿਆ, ਕਿਉਂਕਿ ਜਦੋਂ ਬੱਚੇਦਾਨੀ ਨੂੰ ਵੱਟ ਚੜ ਗਿਆ ਤੇ ਉਹਨੇ ਕੋਈ ਮੈਲਾ ਕੋਈ ਕਢੋਲ ਤਾਂ ਕਾਹਦੇ ਕੱਢਣਾ ਸੀਗਾ। ਹੋਰ ਵੀ ਇਹਦੇ ਬਹੁਤ ਸਿੰਪਟਮ ਹੁੰਦੇ ਆ। ਇਹ ਥੋੜਾ ਥੋੜਾ ਗੋਹਾ ਵੀ ਕਰੀ ਜਾਂਦੀ ਸੀਗੀ। ਤੇ ਇਹਨੂੰ ਜ਼ੋਰ ਲਾਉਂਦੀ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਤੱਕ?
ਹੁਣ ਤੱਕ ਵੀ ਸਵੇਰ ਦਾ ਜ਼ੋਰ ਲਾਈ ਜਾਂਦੀ।
ਹਾਂ, ਸਵੇਰ ਦਾ ਹੀ। ਤੁਸੀਂ ਵੇਖੋ ਦੋਸਤੋ ਵੀ ਇਹਨੂੰ ਮੈਕਸੀਮਮ ਅੱਠ ਨੌ ਜਾਂ ਦਸ ਘੰਟੇ ਹੋ ਗਏ ਹੋਣੇ ਆ। ਤੇ ਹੁਣ ਅਸੀਂ ਆਹ ਸਾਡੇ ਸਾਰੇ ਵੀਰ ਆਏ ਹੋਏ ਨੇ, ਅਸੀਂ ਹੁਣ ਇਹਨੂੰ ਮੱਝ ਨੂੰ ਦੇਖ ਕੇ ਤੇ ਜਿਹੜਾ ਇਹਦਾ ਵਲ ਕੱਢਾਂਗੇ। ਸੋ ਦੋਸਤੋ, ਤੁਸੀਂ ਵੀ ਧਿਆਨ ਰੱਖਿਓ, ਆਪਣੇ ਘਰੇ ਹੁਣ ਮੱਝਾਂ ਗਾਵਾਂ ਸੂਰੀਆਂ ਨੇ, ਟਾਈਮ ਸੂਬੇ ਦਾ ਹੋਇਆ। ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਆਫਿਸ ਵਾਲੀ ਜਿਹੜੀ ਮੱਝ ਤੁਹਾਨੂੰ ਪਹਿਲਾਂ ਮੈਂ ਦਿਖਾਈ ਸੀਗੀ, ਜਿਹਨੂੰ ਬੱਚੇਦਾਨੀ ਨੂੰ ਵਲ ਪੈ ਗਿਆ ਸੀਗਾ, ਟੋਰਸ਼ਨ ਦਾ ਕੇਸ ਇਹਨੂੰ ਆਪਾਂ ਕਹਿੰਦੇ ਆ। ਸੋ ਇਹ ਜਿਹੜੀ ਕਿਸਾਨ ਦੀ ਗਲਤੀ ਸੀਗੀ, ਸਵੇਰ ਦਾ ਮੱਝ ਜ਼ੋਰ ਲਾਉਂਦੀ ਸੀਗੀ, ਉਹਨਾਂ ਸਾਨੂੰ ਸੱਦਿਆ ਲੇਟ। ਸੋ ਹੁਣ ਆਪਾਂ ਜਿਹੜਾ ਇਹਦਾ ਵਲ ਕੱਢ ਕੇ ਸੋ ਆ ਬੱਚਾ ਆਪਾਂ ਦਾ ਕੱਢ ਦਿੱਤਾ। ਰਾਤ ਸਾਢੇ ਕੁ ਬਾਰਾਂ ਦਾ ਟਾਈਮ ਮੇਰੇ ਹਿਸਾਬ ਨਾਲ ਹੋ ਚੁੱਕਿਆ ਆ। ਸਾਰੇ ਭੈਣ ਭਰਾ ਜਿਨ੍ਹਾਂ ਨੂੰ ਨਾਲ ਲਾ ਕੇ ਅਸੀਂ ਮੱਝ ਹੇਠਾਂ ਉਤਾਂ ਕਰਦੇ ਰਹੇ ਆ। ਸੋ ਦੋਸਤੋ, ਇਦਾਂ ਦੀ ਸਰਵਿਸ ਜਿਹੜੀ ਹੈ ਇੱਥੇ ਕਸਟਮਰ ਨੂੰ ਦੇਣੀ ਪੈਂਦੀ ਜਦੋਂ ਆਪਾਂ ਫੀਲਡ ਦੇ ਵਿੱਚ ਵਿਚਰਦੇ ਆ ਨਾ, ਤੇ ਆਪਣੇ ਫੈਮਿਲੀ ਮੈਂਬਰ ਹੁੰਦੇ ਆ ਆਪਣੇ ਜਿਹੜੇ ਗਾਹਕ ਹੁੰਦੇ ਆ। ਜੇ ਆਪਾਂ ਮਤਲਬ ਕਿ ਵੇਖੋ, ਮੈਂ ਉਦੋਂ ਦਾ ਹੀ ਬੈਠਾ ਹੋਇਆ ਅੱਠ ਵਜੇ ਦਾ ਹੀ ਇੱਥੇ। ਸੋ ਆਪਾਂ ਜਿਹੜੇ ਇੱਥੇ ਵੀਰ ਆਏ ਸੀ, ਇਹਨਾਂ ਨੂੰ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਕਿਵੇਂ ਲੱਗਿਆ ਵੀ ਇਹ ਮੱਝ ਜਿਹੜੀ ਸੀਗੀ ਆਪਾਂ ਕਿੱਦਾਂ ਇਹਨੂੰ ਸਵਾਇਆ, ਕਿੱਦਾਂ ਇਹਦਾ ਜਿਹੜਾ ਆਪਾਂ ਵਲ ਕੱਢਿਆ, ਟੋਰਸ਼ਨ ਕੱਢੀ ਹੈ ਤੇ ਕਿੱਦਾਂ ਬੱਚਾ ਕੱਢਿਆ, ਕਿੰਨਾ ਆਪਾਂ ਨੂੰ ਜਿਹੜੀ ਮਿਹਨਤ ਕਰਨੀ ਪਈ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ।
ਇਹ ਤੁਹਾਨੂੰ ਕਿਵੇਂ ਲੱਗਿਆ ਜੀ ਆਪਾਂ ਜਿਹੜੀ ਇਹ ਮੱਝ ਹੁਣ ਸਵਾਈ ਹੈ ਜੀ ਇਹਦਾ?
ਬਹੁਤ ਔਖੀ ਪਈ ਹੈ ਜੀ।
ਹਾਂਜੀ, ਇਹਦਾ ਕਿੰਨਾ ਕੁ ਟਾਈਮ ਆਪਾਂ ਇੱਥੇ ਵੇਟ ਕੀਤਾ ਤੁਸੀਂ, ਆਪਾਂ ਸਾਰੇ ਬੈਠੇ ਸੀ ਇੱਥੇ?
ਇੱਥੇ ਕਾਫੀ ਅੱਠ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਹੋ ਗਿਆ।
ਹਾਂਜੀ ਦੋਸਤੋ, ਇਹਨਾਂ ਸਾਰੇ ਭਰਾਵਾਂ ਦੇ ਆ ਜਿਹੜੇ ਸਾਡੇ ਮੱਝ ਦੇ ਮਾਲਕ ਨੇ, ਭੈਣ ਸਾਡੀ, ਆਪਾਂ ਇਹਨਾਂ ਨੂੰ ਪੁੱਛਦੇ ਆ। ਆ ਭੈਣ, ਕਿੰਨਾ ਕੁ ਤੁਹਾਨੂੰ ਜਿਹੜਾ ਆਪਾਂ ਨੂੰ ਟਾਈਮ ਲੱਗਿਆ ਇੱਥੇ ਇਹਨੂੰ ਮੱਝ ਨੂੰ ਸਵਾਉਣ ਤੇ?
ਬਹੁਤ ਹੀ ਜ਼ਿਆਦਾ ਟਾਈਮ ਲੱਗਿਆ, ਅੱਠ ਵਜੇ ਤੋਂ ਲੈ ਕੇ ਸਵਾ ਕੁ ਇੱਕ ਹੋ ਗਿਆ ਏ, ਪੌਣਾ ਕੁ ਇੱਕ।
ਹਾਂਜੀ।
ਬਹੁਤ ਹੀ ਜ਼ਿਆਦਾ ਟਾਈਮ ਲੱਗਿਆ ਏ। ਮੱਝ ਬਹੁਤ ਹੀ ਔਖੀ ਸੀ ਤੇ ਹੁਣ ਇਸ ਟਾਈਮ ਫਲ ਵੀ ਸਹੀ ਏ, ਮੱਝ ਵੀ ਸਹੀ ਏ।
ਹਾਂਜੀ।
ਜੋ ਸਾਡੇ ਭਰਾ ਡਾਕਟਰ ਨੇ ਮਤਲਬ ਵੀ ਸਹੀ ਮੱਝ ਸਲਾਮਤ ਮੱਝ ਸਵਾਤੀ ਏ।
ਠੀਕ ਹੈ ਜੀ। ਹੁਣ ਤੁਸੀਂ ਇਹ ਅੱਗੇ ਤੋਂ ਗਲਤੀ ਕਰੋਗੇ ਵੀ ਇੰਨੀ ਟਾਈਮ ਵੇਟ ਕਰੋਗੇ?
ਨਹੀਂ ਵੀਰੇ, ਇੰਨੀ ਦੇਰ ਤੱਕ ਵੇਟ, ਕਿਉਂਕਿ ਘਰੇ ਪਰਿਵਾਰ ਹੁੰਦਾ ਤਾਂ ਫਿਰ ਸ਼ਾਇਦ ਹੋ ਸਕਦਾ ਸੀ ਅਸੀਂ ਪਹਿਲੇ ਵੀ ਡਾਕਟਰ ਨੂੰ ਬੁਲਾ ਸਕਦੇ ਸੀ, ਕਿਉਂਕਿ ਘਰੇ ਕੋਈ ਨਹੀਂ ਸੀ, ਮੈਂ ਇਕੱਲੀ ਸੀ, ਇਸ ਕਰਕੇ ਡਾਕਟਰ ਨੂੰ ਲੇਟ ਬੁਲਾਇਆ ਏ।
ਠੀਕ ਹੈ ਜੀ। ਠੀਕ ਹੈ ਜੀ।
ਗਲਤੀ ਇਹਦੇ ਵਿੱਚ ਮਤਲਬ ਸਾਡੀ ਏ।
ਠੀਕ ਹੈ ਜੀ।
ਤੇ ਉਹਦਾ ਮੱਝ ਸਹੀ ਸਲਾਮਤ ਤੇ ਉਹ ਅਸੀਂ ਡਾਕਟਰ ਦਾ ਵੀ ਸ਼ੁਕਰਗੁਜ਼ਾਰ ਹਾਂ ਤੇ ਨਾਲ ਦੇ ਜਿਹੜੇ ਮਤਲਬ ਮੈਂਬਰ ਨੇ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਮੱਝ ਸਵਾਤੀ।
ਹੁਣ ਤੁਸੀਂ ਖੁਸ਼ ਜੇ?
ਬਹੁਤ ਹੀ ਜ਼ਿਆਦਾ ਖੁਸ਼ ਹਾਂ, ਕਿਉਂਕਿ ਲੱਖ ਦੀ ਮੇਰੀ ਮੱਝ ਸਾਡੀ ਮਤਲਬ ਬਚ ਗਈ। ਤੁਸੀਂ ਖੁਸ਼ ਨਾ ਹੋਵਾਂਗੇ ਤਾਂ ਹੋਰ ਕੀ ਹੋਵਾਂਗੇ।
ਹਾਂਜੀ। ਹਾਂ ਵੇਖੋ, ਆ ਇੱਕ ਹੁਣ ਭੈਣ ਹੈ, ਜਿਹੜੇ ਪਰਿਵਾਰ ਬੱਚਿਆਂ ਵਾਂਗੂ, ਆਪਦੇ ਬੱਚਿਆਂ ਵਾਂਗੂ ਇਹਨਾਂ ਨੂੰ ਪਾਲਦੇ ਨੇ। ਆ ਵੀਰ ਨੇ, ਇਹਨਾਂ ਦੇ ਹਸਬੈਂਡ ਨੇ, ਆਪਾਂ ਇਹਨਾਂ ਨੂੰ ਪੁੱਛਦੇ ਆ।
ਹਾਂਜੀ ਵੀਰ ਜੀ, ਤੁਹਾਨੂੰ ਕਿਵੇਂ ਲੱਗਿਆ ਵੀ?
ਬਹੁਤ ਖੁਸ਼ੀ ਹੋਈ ਜੀ। ਪਹਿਲਾਂ ਤਾਂ ਬਹੁਤ ਲੱਗੀ ਜਾਂਦਾ ਸੀ ਵੀ ਸੀਰੀਅਸ ਕੇਸ ਹੈ, ਪਰ ਤੁਸੀਂ ਮਾਲਕ ਨੇ ਇੰਨੀ ਸੁਣੀ, ਤੁਸੀਂ ਇੰਨਾ ਵਧੀਆ ਇਲਾਜ ਕੀਤਾ ਇਹਨਾਂ ਦਾ ਤੇ ਬਹੁਤ ਵਧੀਆ ਮੱਝ ਸਵਾਈ, ਕਿਉਂਕਿ ਸਾ ਅਸੀਂ ਤੁਹਾਡੇ ਤੇ ਰੱਬ ਜਿੰਨਾ ਯਕੀਨ ਕਰਨੇ। ਇੱਕ ਸਾਡੀ ਪਹਿਲਾਂ ਵੀ ਮੱਝ ਹੈਗੀ ਸੀ, ਸਾਡੇ ਕੋਲ ਬਹੁਤ ਡਾਕਟਰ ਆਉਂਦੇ ਰਹੇ, ਉਹ ਕਦੇ ਕਿਹੜਾ ਆ ਗਿਆ, ਕਦੇ ਕਿਹੜਾ। ਸਾਡੇ ਕੋਲ ਇੱਕ ਡਾਕਟਰ ਆਉਂਦਾ ਸੀ, ਉਹਨੇ ਕਦੇ ਨਹੀਂ ਚਾਰ ਸੌ ਨੱਬੇ ਰੁਪਈਏ ਲਿਆ ਸੀ ਜਾਂ ਚਾਰ ਸੌ ਨੜਿਨਵੇਂ ਰੁਪਈਏ ਲਿਆ ਸੀ। ਉਹ ਜਦੋਂ ਵੀ ਆਉਂਦਾ ਸੀ, ਉਹ ਸਾਡੇ ਕੋਲ ਪੰਜ ਸੌ ਰੁਪਈਆ ਲੈਂਦਾ ਸੀ। ਅਸੀਂ ਜਦੋਂ ਵੀ ਮਤਲਬ ਪੈਸੇ ਦਿੰਦੇ, ਕਦੇ ਅਸੀਂ ਮੁੰਦਰੀਆਂ ਵੇਚ ਦੇਣੀਆਂ, ਕਦੇ ਕੀ ਵੇਚ ਦੇਣਾ, ਕਦੇ ਕਿਹਦੇ ਕੋਲ ਮੰਗ, ਕਦੇ ਕਿਹਦੇ ਕੋਲ ਮੰਗੇ, ਬਹੁਤ ਅਸੀਂ ਔਖੇ ਹੋ ਗਏ। ਸਾਨੂੰ ਨਾ ਕਿ ਸਾਨੂੰ ਨਾ ਅੱਜ ਤੋਂ ਨੌ ਅੱਠ ਨੌ ਸਾਲ ਹੋ ਗਏ ਨੇ, ਤੁਹਾਡਾ ਨੰਬਰ ਕਿਸੇ ਨੇ ਦਿੱਤਾ ਸੀ, ਉਹਦੇ ਵਿੱਚ ਤੁਸੀਂ ਸਾਡੀ ਢਾਈ ਸੌ ਰੁਪਈਏ 'ਚ ਮੱਝ ਬਚਾਈ ਸੀ। ਸਾਨੂੰ ਬਹੁਤ ਹੀ ਖੁਸ਼ੀ, ਉਦੋਂ ਦਾ ਅਸੀਂ ਤਾਂ ਤੁਹਾਨੂੰ ਰੱਬ ਮੰਨਣੇ ਆ ਜੀ।
ਬੜੀ ਮਿਹਰਬਾਨੀ ਜੀ। ਸੋ ਹੁਣ ਤੁਸੀਂ ਪੂਰੇ ਖੁਸ਼ ਜੇ?
ਬਹੁਤ ਖੁਸ਼ ਆ ਜੀ, ਬਹੁਤ ਹੀ ਜ਼ਿਆਦਾ।
ਮਿਹਰਬਾਨੀ ਸਾਰੇ ਭਰਾਵਾਂ ਦੀ। ਦੋਸਤੋ, ਆ ਵੇਖੋ, ਇਸ ਤਰ੍ਹਾਂ ਦਾ ਟਰੀਟਮੈਂਟ ਕਰਿਆ ਕਰੋ। ਜਿਹੜੇ ਡਾਕਟਰ ਮੇਰੇ ਭਰਾ ਪ੍ਰੈਕਟਿਸ ਕਰਦੇ ਆ ਨਾ, ਮਿਹਨਤ ਲਾਇਆ ਕਰੋ।
ਤੇ ਉਹ ਕੇਸ ਮੇਰਾ ਵੀ।
ਤੇ ਇਹਦੇ ਨਾਲ ਦਾ ਹੀ ਸੇਮ ਕੇਸ ਇੱਕ ਅਸੀਂ ਕੀਤਾ ਸੀ ਅੱਜ ਤੋਂ ਮਹੀਨਾ ਪਹਿਲਾਂ, ਉਹ ਵੀ ਸਾਡੇ ਨਾਲ ਵੀਰ ਮੌਜੂਦ ਨੇ, ਉਹ ਵੀ ਤੁਹਾਨੂੰ ਦੱਸਣਗੇ ਵੀ ਉਹਨਾਂ ਦੀ ਮੱਝ ਕਿੱਦਾਂ ਬਚੀ ਸੀਗੀ। ਹਾਂਜੀ ਵੀਰ ਜੀ।
ਇਸ ਵੀ ਡਾਕਟਰ ਨੇ ਤਾਂ ਮੇਰੀ ਮੱਝ ਦੀ ਵੀ ਜਾਨ ਬਚਾਈ, ਮੁੱਕ ਮੁੱਕੀ ਨੂੰ ਜਾਣੀ ਕਿ ਬਚਾਇਆ ਸੀ। ਜਦੋਂ ਉਸ ਡਾਕਟਰ ਆਇਆ, ਮੱਝ ਤਾਂ ਨਾ ਉੱਠਣੋਂ ਉੱਠਦੀ ਸੀ ਨਾ ਟੁਰਦੀ ਸੀ, ਇੰਨੀ ਤਕਲੀਫ 'ਚ ਸੀ ਕਿ ਇੱਕ ਡਾਕਟਰ ਨੇ ਇੰਨੀ ਗਲਤੀ ਨਾਲ ਸਾਨੂੰ ਦੋ ਦਿਨ ਹੀ ਮੱਝ ਨੂੰ ਟੀਕੇ ਲਾਈ ਗਿਆ, ਜ਼ੋਰ ਲਵਾਈ ਗਿਆ, ਮੱਝ ਨੂੰ ਬੁਰੇ ਹਾਲ ਬਹਿ ਕੇ ਦਿਹਾੜੇ।
ਹਾਂਜੀ ਹਾਂਜੀ
ਅਸੀਂ ਇੱਕ ਹਿਸਾਬ ਨਾਲ ਰੋਹ ਪੈ ਸੀ। ਡਾਕਟਰ ਆਇਆ ਤੇ ਇਹਨੇ ਆਖਿਆ, ਰੱਬ ਅੱਗੇ ਅਰਦਾਸ ਕਰੋ, ਮੈਂ ਨਹੀਂ ਗਾ, ਉਹ ਰੱਬ ਹੈ ਤੁਹਾਡੀ ਮੱਝ ਨੂੰ ਬਚਾਉਣ ਵਾਲਾ।
ਹਾਂਜੀ
ਬਾਕੀ ਮੱਝ ਇਸ ਟਾਈਮ ਤਾਂ ਮੁੱਕ ਚੁੱਕੀ ਏ। ਵੀ ਜਿਹੜੇ ਉਹ ਡਾਕਟਰ ਦੇ ਗਲਤੀ ਨਾਲ ਇੰਨਾ ਤਕਲੀਫਾਂ ਮੱਝ ਨੂੰ ਦਿੱਤੀਆਂ ਟੀਕੇ ਲਾ ਕੇ, ਤਾਂ ਇਹ ਡਾਕਟਰ ਨੇ ਰੱਬ ਬਣ ਕੇ ਸਾਡੀ ਮੱਝ ਨੂੰ ਬਚਾਇਆ।
ਹਾਂਜੀ ਹਾਂਜੀ ਹਾਂਜੀ
ਅੱਜ ਮੱਝ ਚੰਗੀ ਭਲੀ ਹੁਣ ਦੁਬਾਰਾ ਸੂਣ ਤੇ ਤਿਆਰ ਵੀ ਖੜੀ ਏ।
ਬਹੁਤ ਮਿਹਰਬਾਨੀ। ਇਹ ਵੇਖੋ ਦੋਸਤੋ, ਇਹਨਾਂ ਦੀ ਮੱਝ ਨੂੰ ਵੀ ਟੋਰਸ਼ਨ ਸੀ। ਹੁਣ ਇੱਕ ਮੇਰਾ ਵੀਰ ਹੈਗਾ ਜੋਗਾ ਸਿੰਘ ਧਾਰੀਵਾਲ ਤੋਂ, ਉਹ ਮੈਨੂੰ ਕਹਿੰਦਾ ਹੁੰਦਾ ਵੀ ਡਾਕਟਰ ਸਾਹਿਬ ਤੁਸੀਂ ਡਾਕਟਰਾਂ ਬਾਰੇ ਨਾ ਬੋਲਿਆ ਕਰੋ। ਮੱਝ ਨੂੰ ਵਲ ਪਿਆ, ਟੀਕੇ ਉਹਨੂੰ ਲਾ ਰਹੇ ਨੇ ਬੱਚੇਦਾਨੀ ਖੋਲ੍ਹਣ ਵਾਸਤੇ। ਤਿੰਨ ਦਿਨ ਲੱਗੇ ਰਹੇ, ਲੱਗਣ ਤੋਂ ਬਾਅਦ ਬੱਚੇਦਾਨੀ ਖੁੱਲੀ ਨਹੀਂ, ਖੀਰੀ ਜਵਾਬ ਦੇ ਗਏ। ਇਹਨਾਂ ਨੇ ਮੈਨੂੰ ਕਦੋਂ ਕੰਟੈਕਟ ਕੀਤਾ ਤੇ ਮੈਂ ਆ ਕੇ ਟੋਰਸ਼ਨ ਕੱਢ ਕੇ ਉਹ ਬੱਚਾ ਕੱਢਿਆ। ਮੱਝ ਹੁਣ ਵੀ ਫਸਟ ਕਲਾਸ ਹੈ, ਠੀਕ ਠਾਕ ਹੈ। ਸੋ ਇਦਾਂ ਦਾ ਟ੍ਰੀਟਮੈਂਟ ਕਰਿਆ ਕਰੋ। ਆ ਮੇਰੇ ਵੀਰ ਓਨਰ ਨੇ ਤੁਹਾਡੇ ਨਾਲ ਹੋਰ ਵੀ ਗੱਲ ਕਰਨੀ ਚਾਹਣਗੇ, ਸਾਂਝੀ ਗੱਲ।
ਵੀਰ ਜੀ, ਮੈਂ ਇਹ ਗੱਲ ਕਰਨਾ ਚਾਹੁੰਦਾ ਸੀ ਵੀ ਕਈ ਡਾਕਟਰ ਇਹ ਸੋਚਦੇ ਨੇ ਵੀ ਸ਼ਾਇਦ ਸੁਖਚੈਨ ਸਿੰਘ ਵੀਡੀਓ ਬਣਾਉਣ ਦੇ ਮਾਰੇ ਸਭ ਕੁਝ ਕਰਦਾ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ। ਇਦਾਂ ਦੀ ਗੱਲ ਹੁੰਦੀ ਤਾਂ ਅਸੀਂ ਮਤਲਬ ਵੀਡੀਓ ਬਣਾਉਣੀ ਨਹੀਂ ਸੀ। ਇਦਾਂ ਦੀ ਕੋਈ ਗੱਲ ਨਹੀਂ, ਜੋ ਵੀ ਡਾਕਟਰ ਕਰਦਾ ਇਹ ਬਹੁਤ ਵਧੀਆ ਕਰਦਾ, ਸਾਡੇ ਵਾਸਤੇ ਰੱਬ ਹੈ। ਮੈਂ ਇਹਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹਦਾ ਮੈਂ ਕਿਸੇ ਦਾ ਦੇਣਾ ਨਹੀਂ ਦੇ ਸਕਦਾ, ਇਹਦਾ ਤਾਂ ਮੈਂ ਜਮਾਂ ਹੀ ਨਹੀਂ ਦੇਣਾ ਦੇ ਸਕਦਾ ਜਿੰਨਾ ਮੇਰਾ ਇਹਨੇ ਕੀਤਾ ਹੈ।
ਮਿਹਰਬਾਨੀ ਜੀ। ਵੇਖੋ ਦੋਸਤੋ, ਇਦਾਂ ਦੀ ਕਿੰਨੀ ਸਾਨੂੰ ਖੁਸ਼ੀ ਮਿਲਦੀ ਹੈ। ਵੇਖੋ, ਮੈਂ ਆ ਸਵੇਰ ਦਾ ਕੰਮ ਤੇ ਆਇਆ ਹੋਇਆ, ਰਾਤ ਇੱਕ ਵੱਜ ਚੱਲਿਆ। ਮੈਨੂੰ ਘਰੋਂ ਵੀ ਸੱਤ ਅੱਠ ਫੋਨ ਆ ਗਏ ਆ ਮੇਰੀ ਮਿਸਿਸ ਦੇ, ਬੱਚਿਆਂ ਦੇ। ਮੈਂ ਘਰ ਨਹੀਂ ਗਿਆ, ਸਿਰਫ ਇਸ ਮੱਝ ਦੀ ਖਾਤਰ ਮੈਂ ਇੱਥੇ ਬੈਠਾ ਰਿਹਾ, ਕਿਉਂਕਿ ਮੈਨੂੰ ਦਰਦ ਏ। ਮੈਂ ਵੀ ਇੱਕ ਫਾਰਮਰ ਆ, ਮੈਂ ਵੀ ਇੱਕ ਛੋਟਾ ਜਿਹਾ ਕਿਸਾਨ ਆ, ਇਹ ਵੀ ਛੋਟੇ ਜਿਹੇ ਕਿਸਾਨ ਆ, ਵੀ ਸਾਡੀਆਂ ਜਿਹੜੀਆਂ ਮੱਝਾਂ ਨੇ ਹੁਣ ਲੱਖ ਲੱਖ ਰੁਪਈਏ ਦੀਆਂ ਨੇ। ਸਾਡੀ ਅਣਗਹਿਲੀ ਕਰਕੇ ਮੈਂ ਇਸ ਮੱਝ ਦਾ ਵਲ ਕੱਢ ਕੇ ਬਹੁਤ ਚਿਰ ਵੇਟ ਕੀਤਾ, ਇਮੀਡੀਏਟਲੀ ਬੱਚਾ ਨਹੀਂ ਕੱਢਿਆ। ਤੁਸੀਂ ਪੁੱਛ ਲਓ ਮੈਂ ਕਿੰਨਾ ਟਾਈਮ ਵੇਟ ਕੀਤਾ ਜੀ ਇਹਦਾ ਵਲ।
ਬਹੁਤ ਚਿਰ, ਤੁਸੀਂ ਘੱਟੋ ਘੱਟ ਵੀ ਚਾਰ ਪੰਜ ਘੰਟੇ ਆਪਾਂ ਬੈਠੇ ਰਹੇ ਜੀ। ਤੁਸੀਂ ਰੋਟੀ ਤੋਂ ਬਗੈਰ ਬੈਠੇ ਜੇ, ਤੁਹਾਨੂੰ ਤਾਂ ਕਿਹਾ ਛਕ ਲਓ ਪ੍ਰਸ਼ਾਦੇ, ਤੁਸੀਂ ਕਿਹਾ ਨਹੀਂ ਜੀ।
ਹਾਂਜੀ ਹਾਂ ਦੋਸਤੋ, ਵੇਖੋ ਅਸੀਂ ਪੂਰਾ ਵੇਟ ਕਰਕੇ ਜਦੋਂ ਪ੍ਰੋਪਰ ਯੂਟਰਸ ਖੁੱਲੀ ਏ ਉਦੋਂ ਅਸੀਂ ਬੱਚਾ ਬਾਹਰ ਕੱਢਿਆ। ਸੋ ਬੱਚਾ ਤੇ ਬੱਚਾ ਦੀ ਜਿਹੜੀ ਮਾਂ ਏ, ਮੱਝ ਤੇ ਕੱਟਾ ਦੋਨੋਂ ਹੀ ਸਹੀ ਸਲਾਮਤ ਨੇ। ਸੋ ਜਿੰਨੇ ਆਏ ਭਰਾ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਭ ਤੋਂ ਧੰਨਵਾਦ ਉਸ ਪਰਮਾਤਮਾ ਦਾ ਸ਼ੁਕਰ ਜਿਨ੍ਹਾਂ ਨੇ ਸਾਨੂੰ ਇਹ ਗੁਣ ਬਖਸ਼ਿਆ, ਜਿਹਦੇ ਨਾਲ ਅਸੀਂ ਆਪਦੇ ਸੇਵਾ ਆਪਦੇ ਪਰਿਵਾਰ ਦੀ ਕਰਦੇ ਪਏ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸਾਰੇ ਦੋਸਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।